ਹੱਥ ਰੱਸੀ ਕਰਨ ਵਾਲਾ ਬੰਦਾ ਹੱਥ ਰੱਸੀ ਕਰਕੇ ਆਪਣੇ ਕਾਮ ਨੂੰ ਤੇ ਸ਼ਾਂਤ ਕਰ ਲੈਂਦਾ ਵਾ, ਤਣਾਅ ਮੁਕਤ ਵੀ ਹੋ ਜਾਂਦਾ ਵਾ। ਇੱਕ ਵਾਰੀ ਜਦੋਂ ਹੱਥ ਰੱਸੀ ਕਰ ਲੈਂਦਾ ਵਾ, ਉਹ ਤਣਾਅ ਮੁਕਤ ਹੋ ਜਾਂਦਾ ਵਾ, ਨੀਂਦ ਵੀ ਚੰਗੀ ਆਉਂਦੀ ਆ। ਪਰ ਹੱਥ ਰੱਸੀ ਕਰਨ ਦੇ ਨਾਲ ਜੋ ਸਰੀਰ ਦੇ ਵਿੱਚ ਨੁਕਸਾਨ ਹੁੰਦਾ ਵਾ, ਉਹਦੇ ਬਾਰੇ ਸ਼ਾਇਦ ਤੁਸੀਂ ਨਹੀਂ ਜਾਣਦੇ ਹੋ। ਹੱਥ ਰੱਸੀ ਕਰਨ ਵਾਲਾ ਬੰਦਾ, ਬੰਦੇ ਦੇ ਸਰੀਰ ਦੇ ਵਿੱਚ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਆ, ਲਿੰਗ ਸੁੰਗੜ ਕੇ ਛੋਟਾ ਹੋ ਜਾਂਦਾ ਵਾ, ਚਿਪਚਿਪਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਵਾ, ਵਿਆਹ ਤੋਂ ਬਾਅਦ ਔਰਤ ਦੇ ਕਾਬਿਲ ਨਹੀਂ ਰਹਿੰਦਾ, ਬੱਚਾ ਕਨਸੀਵ ਕਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਕਈ ਵਾਰ ਤੇ ਬੰਦੇ ਦੇ ਸਪਰਮ ਕਾਊਂਟ ਇੰਨਾ ਘੱਟ ਹੋ ਜਾਂਦਾ ਵਾ ਕਿ ਬੱਚਾ ਕਨਸੀਵ ਹੁੰਦਾ ਹੀ ਨਹੀਂ ਆ। ਜੇ ਤੁਸੀਂ ਵੀ ਹੱਥ ਰੱਸੀ ਕਰ ਕਰਕੇ ਆਪਣੇ ਸਰੀਰ ਦਾ ਬੇੜਾ ਗਰਕ ਕਰ ਚੁੱਕੇ ਹੋ, ਤਾਂ ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਨੁਸਖਾ ਦੱਸ ਦਿੰਦਾ ਵਾਂ। ਨੁਸਖਾ ਵਰਤ ਲਓ, ਤੁਹਾਡੀ ਇਹ ਸਮੱਸਿਆ ਜੜ ਤੋਂ ਖਤਮ ਹੋ ਜਾਵੇਗੀ। ਕਰਨਾ ਕੀ ਆ? ਤੁਸੀਂ ਲੈਣੀ ਆ ਜੰਗਲੀ ਬੇਰ ਦੀਆਂ ਗਿਟਕਾਂ ਦੀ ਗਿਰੀ। ਇਹ ਲੈਣੀ ਆ ਤੁਸੀਂ ਡੇਢ ਸੌ ਗ੍ਰਾਮ। ਇਸ ਦੇ ਵਿੱਚ ਪੰਜਾਹ ਗ੍ਰਾਮ ਧਾਗੇ ਵਾਲੀ ਮਿਸ਼ਰੀ ਮਿਲਾ ਲਓ, ਇਸ ਦਾ ਪਾਊਡਰ ਤਿਆਰ ਕਰ ਲਓ। ਅੱਧਾ ਚਮਚ ਸਵੇਰ ਨੂੰ, ਅੱਧਾ ਚਮਚ ਸ਼ਾਮ ਨੂੰ ਕੋਸੇ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦਿਓ। ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਸਮੱਸਿਆ ਜੜ ਤੋਂ ਖਤਮ।